ਪਿਆਰੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰਾਂ ਦੇ ਫੋਨ ਵੀ ਆਉਂਦੇ ਪਏ ਆ ਤੇ ਅਸੀਂ ਵੀ ਲੰਘਦੇ ਟੱਪਦੇ ਫੀਲਡਾਂ ਦੇ ਵਿੱਚ, ਖੇਤਾਂ ਵਿੱਚ ਜਾ ਕੇ ਵੇਖਿਆ ਕਿ ਡਾਕਟਰ ਸਾਹਿਬ, ਕਿਸਾਨ ਕਹਿੰਦੇ ਆ ਕਿ ਝੋਨਾ ਤੁਰਦਾ ਨਹੀਂ ਪਿਆ, ਜਕੜਿਆ ਜਿਹਾ ਪਿਆ, ਜੰਗਾਲੇ ਜੇ ਭੂਰੇ ਜੇ ਪੱਤੇ ਹੋਏ ਪਏ ਜਾਂ ਕਿਤੇ ਕਿਤੇ ਪੀਲਾ ਪਣ ਜਿਹਾ। ਤੇ ਹੱਲ ਦੱਸਣ ਤੋਂ ਪਹਿਲਾਂ ਕਿਸਾਨ ਵੀਰੋ ਇੱਕ ਤੁਹਾਨੂੰ ਗੱਲ ਦੱਸਦਾ, ਪਿਛਲਾ ਸੀਜ਼ਨ ਵੀ ਸਾਡਾ ਇਦਾਂ ਹੀ ਸੀ। ਘੱਟੋ ਘੱਟ ਵੀ ਝੋਨੇ ਦੇ ਸੀਜ਼ਨ ਮੀਂਹ ਜਿਹੜਾ ਵਾ 30-35 ਦਿਨਾਂ ਬਾਅਦ ਪੈਣੇ ਸ਼ੁਰੂ ਹੋਏ ਤੇ ਜਿੰਨਾ ਚਿਰ ਮੀਂਹ ਨਹੀਂ ਨਾ ਪੈਂਦੇ, ਓਨਾ ਚਿਰ ਸਾਡਾ ਝੋਨਾ ਨਹੀਂ ਖੁੱਲ੍ਹਦਾ। ਅਸੀਂ ਚਾਹੇ ਲੱਖਾਂ ਦੀ ਦਵਾਈ ਪਾ ਲਈਏ, ਉਹਨੂੰ ਵਧਾਉਣ ਲਈ ਟੌਨਕ ਜੋ ਮਰਜ਼ੀ ਪਾਈ ਜਾਓ, ਜਿਹੜਾ ਕੁਦਰਤ ਆ ਨਾ, ਜਿਹੜਾ ਸਾਡੇ ਮੀਂਹ ਆ, ਸਾਡੇ ਝੋਨੇ ਲਈ ਫਸਲ ਲਈ ਜਿੰਨਾ ਮੀਂਹ ਵਰਦਾਨ ਆ, ਉਨੀ ਕੋਈ ਦਵਾਈ ਕੋਈ ਸਪਰੇਅ ਨਹੀਂ ਵਰਦਾਨ ਹੈਗੀ। ਤੇ ਜਿੰਨਾ ਚਿਰ ਮੀਂਹ ਨਹੀਂ ਪੈਂਦੇ, ਓਨਾ ਚਿਰ ਝੋਨਿਆਂ ਖੁੱਲ੍ਹ ਕੇ ਤੁਰਨਾ ਵੀ ਨਹੀਂ ਹੈਗਾ। ਸੋ ਵੇਖੋ ਵੇਖ ਵਾਧੂ ਖਰਚੇ ਕਰੀ ਜਾਣੇ, ਯੂਰੀਆ ਦੇ ਨਾਲ ਕੁਛ ਨਾ ਕੁਛ ਪਾਉਣਾ ਹੀ ਪਾਉਣਾ, ਅਸੀਂ ਜੀ ਪਾਉਣਾ ਹੀ ਪਾਉਣਾ, ਸਾਡੇ ਮਨਾਂ 'ਚ ਧਾਰਨਾਵਾਂ ਹੀ ਬਣੀਆਂ ਹੋਈਆਂ। ਅਤੇ ਇਹ ਤਾਂ ਫਿਰ ਸਾਡੇ ਵਾਧੂ ਖਰਚੇ ਹੋ ਗਏ, ਬੇਲੋੜੇ ਖਰਚ ਹੋ ਗਏ, ਵਾਤਾਵਰਨ ਦਾ ਵੀ ਸੱਤਿਆਨਾਸ਼ ਹੋ ਗਿਆ, ਧਰਤੀ ਮਾਂ ਦਾ ਵੀ ਬੇੜਾ ਗਰਕ ਹੋ ਗਿਆ। ਕਹਿਣ ਤੋਂ ਭਾਵ ਇਹ ਆ, ਮੈਂ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਕਿਹਾ ਸੀ, ਝੋਨੇ ਨੂੰ ਸਿਰਫ ਦੋ ਹੀ ਘਾਟਾਂ ਆਉਂਦੀਆਂ, ਜ਼ਿੰਕ ਤੇ ਲੋਹੇ ਦੀ। ਜ਼ਿੰਕ ਦੀ ਜਿਹੜੀ ਆ ਜੰਗਾਲਿਆ ਜਾਂ ਪਾਣੀ ਆ, ਉਹ ਜ਼ਿੰਕ ਦੀ ਘਾਟ ਆ। ਲੋਕਾਂ ਜ਼ਿੰਕ ਪਾਈ ਆ ਤੇ ਫਿਰ ਵੀ ਘਾਟ ਆ ਗਈ ਨਾ। ਤੇ ਮੇਰੀ ਵੀਡੀਓ ਖੋਲ੍ਹ ਕੇ ਵੇਖ ਲਓ, ਅੱਜ ਤੋਂ 10 ਦਿਨ ਪਹਿਲਾਂ ਵੀ ਇਹ ਗੱਲ ਤੁਹਾਨੂੰ ਕਹੀ ਸੀ, ਜ਼ਿੰਕਾਂ ਲੱਖ ਪਾ ਲਓ ਘਾਟ ਫਿਰ ਵੀ ਆਉਣੀ ਜੇ। ਉਹ ਤਰੀਕਾ ਵੀਡੀਓ ਧਿਆਨ ਨਾਲ ਸੁਣ ਲਿਆ ਜੇ, ਪਿਛਲੀ ਜਿਹੜੀ ਮੈਂ ਤੁਹਾਨੂੰ ਕਹਿਣ ਡਿਆ ਜ਼ਿੰਕ ਵਾਲੀ ਪਿਛਲੀ ਵੀਡੀਓ। ਤੇ ਅੱਜ ਜਿਹੜੇ ਆਪਾਂ ਤੱਤ ਬਾਰੇ ਗੱਲ ਕਰਨੀ ਹੈ, ਉਹ ਆ ਲੋਹਾ ਤੱਤ। ਤੇ ਲੋਹਾ ਤੱਤ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਦਿਆਂ, ਤੁਹਾਡੇ ਮਨਾਂ 'ਚ ਗੱਲ ਬਿਠਾ ਦਿਆਂ, ਲੋਹੇ ਤੱਤ ਦੀ ਸਿਰਫ ਤੇ ਸਿਰਫ ਸਪਰੇਅ ਹੁੰਦੀ ਹੈ, ਕੱਲੀ ਤੋਂ ਕੱਲੀ ਸਿਰਫ ਸਪਰੇਅ ਹੀ ਹੋਣੀ ਆ। ਧਰਤੀ 'ਚ ਤੁਸੀਂ ਲੱਖ ਲੋਹਾ ਪਾਈ ਜਾਓ, ਉਹ ਮਿੱਟੀ ਹੈ, ਉਹਦਾ ਕੋਈ ਅਸਰ ਨਹੀਂ ਹੋਣਾ। ਮਨਾਂ ਦੇ ਵਿੱਚ ਗੱਲ ਬਿਠਾ ਲਓ ਤੇ ਲੋਹਾ ਜ਼ਿੰਕ ਕਰਕੇ ਨਾ ਕੋਈ ਗੱਲ ਜੀ ਫੈਲਾਇਆ ਕਰੋ। ਲੋਹਾ ਵੱਖਰਾ ਤੱਤ ਆ, ਜ਼ਿੰਕ ਵੱਖਰਾ ਤੱਤ ਆ। ਜ਼ਿੰਕ ਬਾਰੇ ਤੁਹਾਨੂੰ ਪਹਿਲਾਂ ਦੱਸਿਆ ਹੋਇਆ, ਪਿਛਲੀ ਵੀਡੀਓ ਨੂੰ ਇਹਦੇ ਨਾਲ ਜੋੜ ਲਿਆ ਜੇ। ਤੇ ਇਹ ਅੱਜ ਦੀ ਵੀਡੀਓ ਲੋਹੇ ਤੱਤ ਬਾਰੇ ਆ। ਲੋਹੇ ਤੱਤ ਬਾਰੇ ਕਿਸਾਨ ਵੀਰੋ ਸਾਨੂੰ ਪਤਾ ਕਿਵੇਂ ਲੱਗੇਗਾ ਵੀ ਸਾਡੇ ਖੇਤ ਵਿੱਚ ਲੋਹੇ ਤੱਤ ਦੀ ਘਾਟ ਆ? ਝੋਨੇ ਨੂੰ ਸਿਰਫ ਦੋ ਹੀ ਘਾਟਾਂ ਆਉਂਦੀਆਂ, ਮੈਂ ਬਾਰ-ਬਾਰ ਇਹੀ ਬੇਨਤੀਆਂ ਕਰ ਰਿਹਾ ਤੁਹਾਨੂੰ। ਲੋਹੇ ਤੱਤ ਬਾਰੇ ਸਾਨੂੰ ਪਤਾ ਕਿਵੇਂ ਲੱਗੇਗਾ? ਰੇਤਲੀਆਂ ਪੈਲੀਆਂ ਜਿੱਥੇ, ਮਾੜੀਆਂ ਪੈਲੀਆਂ ਜਿੱਥੇ ਮਿੱਟੀ ਚਕਾਈ ਆ, ਜਿੱਥੇ ਪਾਣੀ ਮਤਲਬ ਕਿ ਘੱਟ ਲੱਗਦਾ ਪਿਆ ਝੋਨੇ ਨੂੰ, ਉੱਥੇ ਲੋਹੇ ਤੱਤ ਦੀ ਘਾਟ ਜ਼ਿਆਦਾ ਆਉਂਦੀ ਪਈ ਹੈ। ਝੋਨੇ ਦੇ ਜਿਹੜੇ ਨਵੇਂ ਪੱਤੇ ਜਿਹੜੇ ਨਿਕਲਦੇ ਆ, ਉਹ ਜਦੋਂ ਪੀਲੇ ਪੈਣੇ ਸ਼ੁਰੂ ਹੋ ਜਾਣ, ਹੌਲੀ ਹੌਲੀ ਸਾਰਾ ਜਿਹੜਾ ਬੂਝਾ ਆ ਉਹ ਪੀਲਾ ਹੋ ਜਾਵੇ, ਤਾਂ ਲੋਹੇ ਤੱਤ ਦੀ ਘਾਟ ਹੁੰਦੀ ਕਿਸਾਨ ਵੀਰੋ। ਤੇ ਇਹਦੀ ਪੂਰਤੀ ਲਈ ਆਪਾਂ ਕੀ ਕਰਨਾ? ਇਹਦੀ ਪੂਰਤੀ ਲਈ ਫੈਰਸ ਸਲਫੇਟ ਲੋਹਾ 19% ਵਾਲਾ ਜਿਹੜਾ ਤੋਤੀਆ ਜਿਹਾ ਹਰਾ ਜਿਹਾ ਆਉਂਦਾ, ਉਹਦੀ ਆਪਾਂ ਕਿੱਲੋ ਦੀ ਸਪਰੇਅ ਕਰਨੀ ਹੈ।
ਵੀ ਜੇ ਇਕੱਲੇ ਲੋਹੇ ਤੱਤ ਦੀ ਤੁਹਾਡੇ ਖੇਤ ਵਿੱਚ ਘਾਟ ਆ ਤਾਂ ਲੋਹੇ ਦੀ ਤੁਸੀਂ ਸਪਰੇਅ ਕਰ ਸਕਦੇ ਹੋ ਕੱਲੀ ਵੀ। ਇੱਕ ਦੋ ਸਪਰੇਆਂ ਹਫ਼ਤੇ ਦੇ ਵਕਫੇ ਤੇ ਕਰੋ ਜਿੱਥੇ ਜ਼ਿਆਦਾ ਘਾਟਾਂ ਨੇ। ਜਿੱਥੇ ਹਾਂ ਸਿੱਧੀ ਬਿਜਾਈ ਦੇ ਵਿੱਚ ਜ਼ਰੂਰ ਦੋ ਦੋ ਤਿੰਨ ਤਿੰਨ ਸਪਰੇਆਂ ਅਸੀਂ ਕਹਿੰਦੇ ਹਾਂ। ਜਿਹੜੇ ਕਿਸਾਨ ਵੀਰ ਸਿੱਧਾ ਝੋਨਾ ਲਾਉਂਦੇ ਉੱਥੇ ਘਾਟ ਆਉਣੀ ਆਉਣੀ, ਚਾਹੇ ਰੇਤਲੀ ਜ਼ਮੀਨ ਆ ਚਾਹੇ ਭਾਰੀ ਆ। ਸਿੱਧੀ ਬਿਜਾਈ ਤਾਂ ਵੈਸੇ ਭਾਰੀ ਜ਼ਮੀਨ 'ਚ ਹੁੰਦੀ ਆ, ਉੱਥੇ ਭਾਰੀ ਜ਼ਮੀਨ 'ਚ ਵੀ ਲੋਹੇ ਦੀ ਘਾਟ ਆਉਂਦੀ ਪਈ। ਤੇ ਹੁਣ ਜੇ ਔੜ ਲੱਗੀ ਹੋਈ ਹੈ ਤੇ ਜਕੜਿਆ ਹੋਇਆ ਝੋਨਾ ਸਾਡਾ, ਅੱਜ ਹੀ ਅਸੀਂ ਸਾਰਾ ਦਿਨ ਹੀ ਬਾਹਰ ਰਹੇ ਹਾਂ ਤੇ ਇਹ ਹੀ ਘਾਟਾਂ ਨੇ, ਸਿਰਫ ਲੋਹੇ ਜਿੰਕ ਦੀਆਂ ਕਿਸਾਨ ਵੀਰੋ ਘਾਟਾਂ ਨੇ ਸਾਡੇ ਖੇਤਾਂ ਵਿੱਚ। ਉਹ ਵੀ ਜਿੱਦਣ ਮੌਸਮ ਸਹੀ ਹੋ ਗਿਆ ਇਹ ਘਾਟਾਂ ਵੀ ਉੱਡ ਪੁੱਡ ਜਾਣੀਆਂ। ਪਰ ਫਿਲਹਾਲ ਤੁਹਾਡੇ ਮਨ ਨਹੀਂ ਖੜਦੇ ਤਾਂ ਤੁਹਾਨੂੰ ਦੱਸਿਆ, ਲੋਹਾ ਖੇਤਾਂ ਵਿੱਚ ਨਾ ਪਾਓ, ਉਹ ਅਸਰਦਾਰ ਨਹੀਂ ਹੈਗਾ। ਸਿਰਫ ਲੋਹੇ ਦੀ ਸਪਰੇਅ ਹੁੰਦੀ ਹੈ ਤੇ ਜਿੰਕ ਤੱਤ ਆ ਜਿਹੜਾ ਉਹਨੂੰ ਧਰਤੀ ਵਿੱਚ ਵੀ ਪਾ ਲਓ, ਭਾਵੇਂ ਉਹਦੀ ਸਪਰੇਅ ਵੀ ਕਰ ਲਓ। ਤੇ ਜੇ ਤੁਸੀਂ ਲੋਹੇ ਦੀ ਵੀ ਇਕੱਲੀ ਸਪਰੇਅ ਨਹੀਂ ਕਰਨੀ, ਔੜ ਲੱਗੀ ਹੈ ਜਾਂ 25-30 ਦਿਨਾਂ ਦਾ ਤੁਹਾਡਾ ਝੋਨਾ ਹੋ ਗਿਆ, ਤਾਂ ਇੱਕ ਦੇਸੀ ਤਰੀਕਾ ਤੁਹਾਡਾ ਤੁਸੀਂ ਆ ਪੜ੍ਹ ਵੀ ਲਿਆ ਹੋਣਾ, ਜਿੰਕ ਲੋਹਾ ਯੂਰੀਆ ਤੇ ਕਲੀ ਦਾ ਪਾਣੀ, ਇਹਦੀ ਸਪਰੇਅ ਵੀ ਕਿਸਾਨ ਵੀਰੋ ਕਰਦੇ ਹੋਗੇ ਤਾਂ ਕਾਰਗਰ ਆ, ਤੁਹਾਡੇ ਝੋਨੇ ਦੇ ਵਿੱਚ ਹਰਿਆਵਲ ਬਣ ਜਾਊਗੀ, ਤੁਹਾਡਾ ਮਨ ਖੜ ਜਾਊਗਾ। ਇਹਦਾ ਖਰਚਾ ਹੀ ਕੋਈ ਨਹੀਂ। ਕਿਲੋ ਜਿੰਕ ਕਿਤੇ ਕਿੰਨੇ ਦੀ ਆਉਣੀ, ਕਿਲੋ ਲੋਹਾ ਕਿਤੇ ਕਿੰਨੇ ਕਿੰਨੇ ਕੁ ਦਾ ਪੈਣਾ, ਯੂਰੀਆ ਕਿਲੋ 1.5 ਕਿਲੋ ਕਿੰਨੇ ਦੀ ਹੈ, ਤੇ ਜੇ ਕਲੀ ਡਲੇ ਵਾਲੀ ਹੈ ਜਿਹੜੀ ਉਹ ਅੱਧਾ ਕੁ ਕਿਲੋ ਸਾਨੂੰ ਕਿੰਨੇ ਕੁ ਦੀ ਪੈਣੀ। ਕਹਿਣ ਤੋਂ ਬਾਅਦ ਉਹ ਵੀ ਅਸੀਂ ਵੇਖੋ ਵੇਖ ਪਤਾ ਹੀ ਨਹੀਂ ਕੀ ਕੁਛ ਪਾਈ ਜਾਂਦੇ ਹਾਂ। ਜੇ ਲੋਹੇ ਦੀ ਘਾਟ ਆਉਂਦੀ ਪਈ ਹੈ ਤਾਂ ਕੱਲੀ ਫੈਰਸ ਸਲਫੇਟ 19% ਵਾਲਾ ਜਿਹੜਾ ਲੋਹਾ ਵਾ ਉਹਦੀ ਵੀ ਸਪਰੇਅ ਕਰ ਸਕਦੇ ਹੋ। ਕਿਲੋ ਲੋਹਾ 100 ਲੀਟਰ ਪਾਣੀ ਦੇ ਵਿੱਚ ਤੇ ਭਰਮੇ ਭਰਮੇ ਪਾਣੀ ਵੀ ਲਾਓ ਤੁਸੀਂ ਖੇਤ ਨੂੰ ਜਿੱਥੇ ਲੋਹੇ ਦੀ ਘਾਟ ਆ ਗਈ। ਤੇ ਜਿੱਥੇ ਝੋਨਾ ਜਕੜਿਆ ਪਿਆ, ਜੰਗਾਲਿਆ ਪਿਆ, ਤੁਰਦਾ ਨਹੀਂ ਪਿਆ, ਉੱਥੇ ਫਿਰ ਆਹ ਤਜਰਬਾ ਵਰਤ ਲਓ। ਉੱਥੇ ਫਿਰ ਆਪਣਾ ਲੋਹਾ ਵੀ ਆਪਾਂ ਇਹਦੇ 'ਚ ਲਿਆ, ਇਹਦੇ 'ਚ ਆਪਾਂ ਜਿੰਕ ਵੀ ਲਈ ਹੋਈ ਹੈ। ਜਿੰਕ ਜਿਹੜੀ 21% ਹੈ ਉਹ ਆਪਾਂ ਕਿਲੋ ਦੇ ਕਰੀਬ ਲੈਣੀ ਹੈ, 33 ਆਪਾਂ 6-700 ਗ੍ਰਾਮ ਤੋਂ ਤੱਕ ਤੁਸੀਂ ਲੈ ਲਓ। ਲੋਹਾ ਜਿਹੜਾ ਔੜ ਲੱਗੀ ਹੋਈ ਹੁਣ ਜਿਵੇਂ ਲੋਹਾ ਕਹਿਣ ਤੋਂ ਭਾਵ ਥੋੜ੍ਹਾ ਜਿਹਾ ਤੇਜ਼ ਹੁੰਦਾ ਤੇ ਆਪਾਂ 7-800 ਗ੍ਰਾਮ ਲੈਣਾ, ਮਾੜੇ ਜਿਹਾ ਮੌਸਮ ਖੁੱਲ੍ਹ ਗਿਆ ਤਾਂ ਕਿਲੋ ਤੱਕ ਵੀ ਲੈ ਸਕਦੇ। ਯੂਰੀਆ ਕਿਲੋ ਤੋਂ 1.5 ਕਿਲੋ ਤੇ ਕਲੀ ਆ ਜਿਹੜੀ ਅੱਧਾ ਕਿਲੋ। ਕਲੀ ਇੱਕ ਦਿਨ ਪਹਿਲਾਂ ਭਿਉਂ ਲੈਣੀ ਹੈ, ਡਲੇ ਵਾਲੀ ਕਲੀ ਲੈਣੀ ਹੈ। ਤੇ ਉਹ ਪਨੀਰੀ 'ਤੇ ਵੀ ਸਪਰੇਅ ਕੀਤੀ, ਉਹ ਵੀਡੀਓ ਵੀ ਵੇਖ ਲਿਆ ਜੇ ਆਪਾਂ ਕਿਵੇਂ ਕੀਤੀ ਹੈ, ਤੇ ਉਹਦੇ ਵਿੱਚ ਸਾਰਾ ਤੁਹਾਨੂੰ ਲਾਈਵ ਵਿਖਾਇਆ ਹੋਇਆ, ਉਹ ਵੇਖ ਲਿਆ ਜੇ, ਨਹੀਂ ਤਾਂ ਇੱਕ ਇੱਕ ਕਿੱਲੇ ਦੀ ਮਾਤਰਾ ਵਾ। ਇਹਦੇ ਨਾਲ ਵੀ ਤੁਹਾਡਾ ਜਿਹੜਾ ਵਾ ਜਕੜਿਆ ਵਾ ਝੋਨਾ, ਤੁਰਦਾ ਨਹੀਂ ਪਿਆ, ਹਰਿਆਵਲ ਨਹੀਂ ਜਿਹੜਾ ਸਾਡੇ ਮਨਾਂ ਦੇ ਵਿੱਚ ਹੁੰਦਾ ਨਾ ਝੋਨਾ ਸਾਨੂੰ ਕਾਲਾ ਸ਼ਾਹ ਹਰਾ ਚਾਹੀਦਾ, ਉਹ ਵੀ ਬਣ ਜਾਵੇਗਾ। ਤੇ ਫਿਰ ਵੀਰੋ ਤੁਹਾਨੂੰ ਬੇਨਤੀਆਂ, ਜੋ ਮਰਜ਼ੀ ਅਸੀਂ ਝੋਨੇ ਨੂੰ ਕਰ ਲਈਏ, ਜੋ ਮਰਜ਼ੀ ਅਸੀਂ ਗਿਆਨ ਵੰਡੀ ਜਾਈਏ, ਜੋ ਮਰਜ਼ੀ ਤੁਹਾਨੂੰ ਕੋਈ ਹੋਰ ਕਹੀ ਜਾਵੇ, ਤੁਹਾਡੇ ਲੱਖ ਤਜਰਬੇ ਹੋਣਗੇ, ਪਰ ਕਰਨ ਵਾਲਾ ਪਰਮਾਤਮਾ ਵਾ। ਕੁਦਰਤ ਉੱਤੇ ਸਾਡੇ ਲਈ ਕੁਛ ਨਹੀਂ ਹੈਗਾ, ਕੁਦਰਤ ਤੋਂ ਉੱਤੇ ਟੌਨਿਕ ਹੀ ਕੋਈ ਨਹੀਂ। ਅਸੀਂ ਸਾਡਾ ਜਿਹੜਾ ਸਿਸਟਮ ਬਣਿਆ ਹੋਇਆ, ਅਸੀਂ ਆਪ ਹੀ ਸਿਸਟਮ ਬਣਾਇਆ। ਸਿਆਲਾਂ 'ਚ ਮੀਂਹ ਨਹੀਂ ਰੁਕਦੇ ਤੇ ਜਦੋਂ ਹੁਣ ਸਾਨੂੰ ਮੀਂਹ ਦੀ ਲੋੜ ਆ, ਹਾੜ 'ਚ ਮੀਂਹ ਨਹੀਂ ਪਿਆ, ਸਾਉਣ ਖਾਲੀ ਲੰਘਣ ਲੱਗ ਪਏ ਸਾਡੇ।
ਜਦੋਂ ਹੁਣ ਸਾਨੂੰ ਮੀਂਹ ਦੀ ਲੋੜ ਹੈ ਉਦੋਂ ਮੀਂਹ ਨਹੀਂ ਪੈਂਦੇ, ਤੇ ਜਦੋਂ ਮੀਂਹਾਂ ਦੀ ਲੋੜ ਨਹੀਂ ਉਦੋਂ ਮੀਂਹ ਪੈਂਦੇ ਆ। ਇਹ ਸਾਡਾ ਹੀ ਸਿਸਟਮ ਬਣਾਇਆ ਹੋਇਆ। ਵੱਧ ਤੋਂ ਵੱਧ ਅਸੀਂ ਰੁੱਖ ਲਾਈਏ ਤਾਂ ਕਿ ਮੀਂਹਾਂ ਦਾ ਸਿਸਟਮ ਅਸੀਂ ਬਣਾ ਦਈਏ ਤੇ ਕੁਦਰਤ ਨਾਲ ਖਿਲਵਾੜ ਨਾ ਕਰੀਏ। ਰਲ ਮਿਲ ਕੇ ਹੰਬਲਾ ਹੀ ਵੱਜਣਾ ਸਾਡਾ ਸਾਰਿਆਂ ਨੂੰ, ਤੇ ਫਿਰ ਸਾਨੂੰ ਜਿਹੜੇ ਆ ਝੋਨੇ ਨਹੀਂ ਨਾ ਤੁਰਦੇ ਪਏ, ਔੜਾਂ ਲੱਗੀਆਂ ਪਈਆਂ, ਜਕੜੇ ਪਏ ਆ, ਇਹ ਗੱਲਾਂ ਵੀ ਕਰਨ ਦੀਆਂ ਸਾਨੂੰ ਨੌਬਤ ਨਹੀਂ ਆਵੇਗੀ। ਉਮੀਦ ਕਰਦਾ ਜਿਹੜੀ ਤੁਹਾਨੂੰ ਤਕਨੀਕ ਦੱਸੀ ਹੈ, ਤਰੀਕਾ ਦੱਸਿਆ, ਇਹ ਕਰ ਲਿਆ ਜੇ। ਇੰਨੀਆਂ ਕੁ ਬੇਨਤੀਆਂ ਨੂੰ ਕਿਸਾਨ ਵੀਰੋ ਪ੍ਰਵਾਨ ਕਰਿਓ, ਭੁੱਲ ਚੁੱਕ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।